ਦਾ Manpreet Singh ਵਿਦੇਸ਼ ਜਾ ਰਹੇ ਨੌਜਵਾਨਾਂ ਨੂੰ ਦੇਸ਼ ਦੇ ਵਿੱਚ ਕੰਮ ਕਰਨ ਦੀ ਉਮੰਦਾ ਮਿਸਾਲ ਦੇ ਰਿਹਾ ਹੈ। ਦਰਅਸਲ Manpreet Singh ਨੇ BBA ਤੋਂ ਬਾਅਦ ਮੋਹਨ ਮਾਲਵੀਆ ਰੋਡ ਤੇ ਚਾਟੀ ਦੀ ਲੱਸੀ ਵੇਚਦਾ ਹੈ ਤੇ ਚੋਖੀ ਕਮਾਈ ਕਰ ਰਿਹਾ ਹੈ ਤੇ ਹੋਰ ਨੌਜਵਾਨਾਂ ਨੂੰ ਆਪਣਾ ਕੰਮ ਕਰਨ ਦੇ ਲਈ ਪ੍ਰੇਰਿਤ ਕਰ ਰਿਹਾ ਹੈ। ਇਸ ਮੌਕੇ Manpreet Singh ਨੇ ਕਿਹਾ ਕਿ ਆਪਣੇ ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਸ਼ਰਮ ਤੇ ਬੇਇੱਜ਼ਤੀ ਮਹਿਸੂਸ ਨਹੀਂ ਕਰਨੀ ਚਾਹੀਦੀ। ਕੰਮ ਤਾਂ ਕੰਮ ਹੈ, ਫਿਰ ਚਾਹੇ ਵੱਡਾ ਹੋਵੇ ਜਾਂ ਫਿਰ ਛੋਟਾ। ਤਾਂ ਗੁਰੂ ਨਗਰੀ ਦਾ ਮਨਪ੍ਰੀਤ ਜੋ ਕਿ ਨੌਜਵਾਨਾਂ ਨੂੰ ਸੇਧ ਦੇ ਰਿਹਾ ਹੈ। ਦਰਅਸਲ BBA ਦੀ ਪੜ੍ਹਾਈ ਕਰ ਇਲਾਕੇ ਦੇ ਵਿੱਚ ਚਾਟੀ ਦੀ ਲੱਸੀ ਇਹ ਨੌਜਵਾਨ ਵੱਲੋਂ ਵੇਚੀ ਜਾ ਰਹੀ ਹੈ ਤੇ ਮਿਸਾਲ ਇਸਨੇ ਪੇਸ਼ ਕੀਤੀ ਹੈ। ਲੱਸੀ ਵੇਚ ਕੇ Manpreet Singh ਚੌਖੀ ਕਮਾਈ ਕਰ ਰਿਹਾ ਹੈ।
Punjab ਦਾ ਨੌਜਵਾਨ ਅਕਸਰ ਹੀ ਵਿਦੇਸ਼ਾਂ ਵੱਲ ਰੁਖ ਕਰਦਾ ਆਪਣਾ ਚੰਗਿਆ ਭਵਿੱਖ ਦੇ ਲਈ। ਦੂਜੇ ਪਾਸੇ ਜਿਹੜੇ ਨੌਜਵਾਨ punjab ਦੇ ਵਿੱਚ ਵੀ ਨੇ, ਅਕਸਰ ਹੀ punjab ਦੀ ਸਰਕਾਰਾਂ ਨੂੰ ਜਿਹੜਾ ਕੋਸਦੇ ਨੇ ਰਹਿੰਦੇ ਕਿ ਉਹਨਾਂ ਨੂੰ ਜਿਹੜਾ ਚੰਗਾ ਰੋਜ਼ਗਾਰ ਨਹੀਂ ਮਿਲਦਾ। ਪਰ ਅੱਜ ਤੁਹਾਨੂੰ ਅਸੀਂ ਇੱਕ ਐਸੇ amritsar ਦੇ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜੋ ਚੰਗੀ ਭਲੀ ਨੌਕਰੀ ਵੀ ਕਰਦਾ ਸੀਗਾ, ਪਰ ਨੌਕਰੀ ਤੋਂ ਸੰਤੁਸ਼ਟ ਨਹੀਂ ਸੀਗਾ ਤੇ ਇਸ ਤੋਂ ਬਾਅਦ ਉਸਨੇ ਆਪਣਾ ਕੰਮ ਕਰਨਾ ਹੀ ਚੰਗਾ ਸਮਝਿਆ। ਤੁਹਾਨੂੰ ਦੱਸ ਦਈਏ ਕਿ amritsar ਦਾ ਜਿਹੜਾ ਪੋਸ਼ ਇਲਾਕਾ ਮਦਨ ਮੋਹਨ ਮਾਲਵੀਆ ਰੋਡ ਵੀ ਜਿਹੜਾ ਉਸਦੇ ਵੱਲੋਂ ਲੱਸੀ ਜਿਹੜੀ ਹੈ ਵੇਚੀ ਜਾਂਦੀ ਹੈ, ਸੜਕ ਦੇ ਕਿਨਾਰੇ ਜਿਹੜੇ ਉਸ ਵੱਲੋਂ ਲੱਸੀ ਵੇਚੀ ਜਾਂਦੀ ਹੈ ਤੇ ਕਿਸੇ ਤਰੀਕੇ ਦੇ ਵੀ ਜਿਹੜੀ ਹੈ ਉਸ ਨੂੰ ਸ਼ਰਮ ਨਹੀਂ ਹੈ। amritsar ਵਾਸੀ ਉਸ ਤੋਂ ਲੈ ਕੇ ਲੱਸੀ ਲੈ ਕੇ ਜਿਹੜਾ ਕਾਫੀ ਖੁਸ਼ ਨਜ਼ਰ ਆਉਂਦੇ ਨੇ। ਗੱਲਬਾਤ ਕਰਨ ਦੇ ਬਾਈ ਜੀ, ਜਿੱਥੇ ਲਗਾਤਾਰ punjab ਦਾ ਨੌਜਵਾਨ ਜਿਹੜਾ ਵਿਦੇਸ਼ਾਂ ਵੱਲ ਰੁਖ ਕਰਦਾ ਨਜ਼ਰ ਆ ਰਿਹਾ ਤੇ ਅਕਸਰ ਸਰਕਾਰਾਂ ਨੂੰ ਵੀ ਕੋਸਦਾ ਕਿ ਉਸ ਨੂੰ ਰੋਜ਼ਗਾਰ ਨਹੀਂ ਮਿਲਦਾ, ਪਰ ਤੁਸੀਂ ਨੌਕਰੀ ਵੀ ਪਹਿਲਾਂ ਕੀਤੀ ਸੀਗੀ, ਪਰ ਹੁਣ ਆਪਣਾ ਕੰਮ ਕਰ ਰਹੇ ਹੋ। ਪਹਿਲੇ ਕਿਹੜਾ ਕੰਮ ਕਰਦੇ ਸੀਗੇ ਤੇ ਲੱਸੀ ਲਾਉਣ ਦਾ ਹੀ ਕਿਉਂ ਸੋਚਿਆ?
ਪਹਿਲਾਂ ਮੈਂ ਆਟੋਮੋਬਾਈਲ ਲਾਈਨ 'ਚ ਜੌਬ ਕਰਦਾ ਸੀ। ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ ਤੇ ਨੋ ਡਾਊਟ ਜੌਬ ਵਧੀਆ ਚੱਲੀ ਆ, ਮੇਰੀ ਸੈਲਰੀ ਵੀ ਵਧੀਆ ਸੀ। amritsar ਦੇ ਵਿੱਚ ਜੋ ਸੈਲਰੀ ਹੋਣੀ ਚਾਹੀਦੀ ਉਹ ਵਧੀਆ ਸੈਲਰੀ ਸੀ। ਬਟ ਜਦੋਂ ਦਾ ਮੈਂ ਆਪਣਾ ਗ੍ਰੈਜੂਏਟ ਕੀਤੀ ਆ, ਉਦੋਂ ਦੇ ਮਨ ਦੇ ਵਿੱਚ ਹੈਗਾ ਸੀ ਕਿ ਯਾਰ ਮੈਂ ਕੁਛ ਆਪਣਾ ਹੀ ਥੋੜ੍ਹਾ ਜਿਹਾ ਸਟਾਰਟਅਪ ਕਰਾਂ, ਹੈ ਨਾ, ਮਤਲਬ ਛੋਟੇ ਤੋਂ ਸਟਾਰਟ ਕਰੀਏ, ਚਲੋ ਬਾਅਦ 'ਚੋਂ ਤੇ ਬੰਦਾ ਸੋਚਦਾ ਕਿ ਵੱਡੇ ਪੈਸੇ ਲਾਵਾਂਗੇ ਤੇ ਉਹ ਚੱਲਣਾ ਨਹੀਂ, ਤੇ ਮੈਂ ਕਿਹਾ ਇੱਕ ਛੋਟਾ ਜਿਹਾ ਸਟਾਰਟਅਪ ਸਟਾਰਟ ਕੀਤਾ ਜਾਵੇ। ਤੇ ਗੱਲ ਹੈਗੀ ਲੱਸੀ ਦੀ, ਲੱਸੀ ਹੀ ਕਿਉਂ? ਲੱਸੀ ਬੇਸਿਕਲੀ ਨਾ ਰੋਡ ਸਾਈਡ ਤੇ ਕੋਈ ਸੇਲ ਹੀ ਨਹੀਂ ਕਰਦਾ ਪਿਆ। ਗਰਮੀ ਦਾ ਟਾਈਮ ਹੈਗਾ ਤੇ ਮੈਂ ਬੇਸਿਕਲੀ ਚਾਟੀ ਦੇ ਵਿੱਚ ਲੱਸੀ ਬਣਾਉਣਾ ਹੈ। ਜਿਹੜੀ ਮੇਰੀ ਮੈਂਗੋ ਲੱਸੀ ਆ ਉਹ ਵੀ ਮੇਰੀ ਚਾਟੀ 'ਚ ਬਣਦੀ ਹੈ ਤੇ ਜਿਹੜੀ ਨਮਕੀਨ ਆ ਦੋਵੇਂ ਚਾਟੀ 'ਚ ਹੀ ਲੱਸੀ ਤਿਆਰ ਕਰਦਾ ਮੈਂ।
ਬਾਈ, ਇਸ ਤਰ੍ਹਾਂ ਪੜ੍ਹੇ ਲਿਖੇ ਹੈਗੇ ਹੋ, ਚੰਗੀ ਭਲੀ ਨੌਕਰੀ ਵੀ ਸੀਗੀ, ਜਿਸ ਤਰ੍ਹਾਂ ਤੁਸੀਂ ਕਿਹਾ ਸੀ 20-22 ਹਜ਼ਾਰ ਤੁਹਾਡੀ ਤਨਖਾਹ ਵੀ ਸੀਗੀ ਮਹੀਨੇ ਦੀ, ਘਰਦਿਆਂ ਨੇ ਨਹੀਂ ਕਿਹਾ ਕਿ ਤੂੰ ਯਾਰ ਕੀ ਨੌਕਰੀ ਛੱਡੀ ਜਾਂਦਾ, ਲੱਸੀ ਵੇਚੇਂਗਾ ਸਰ?
ਬਿਲਕੁਲ ਬਿਲਕੁਲ ਕਹਿੰਦੇ ਪਏ ਸੀ ਕਿ ਤੂੰ ਆ ਸਟਾਰਟਅਪ ਕਰਨ ਲੱਗਾ ਹੈ ਤੇ ਬਟ ਗੱਲ ਹੁੰਦੀ ਆ ਆਪਣੇ ਮਨ ਦੀ ਗੱਲ ਹੁੰਦੀ ਕਿ ਹਾਂ ਨਹੀਂ ਮੇਰਾ ਮਨ ਹੈਗਾ ਸੀ ਕਿ ਮੈਂ ਕਰਨਾ ਹੈ ਸਟਾਰਟਅਪ ਤੇ ਫਿਰ ਮੈਂ ਕਰ ਲਿਆ ਆਪਣਾ ਸਟਾਰਟਅਪ।
ਹਾਂਜੀ ਸਰ,
ਮੈਂ ਕਿਹਾ ਮੈਂ ਆਪਣਾ ਸਟਾਰਟਅਪ ਕਰਨਾ ਚਾਹੁੰਦਾ ਸੀ ਤੇ ਮੈਂ ਆਪਣਾ ਸਟਾਰਟਅਪ ਕਰ ਲਿਆ।
ਕਰ ਲਿਆ।
ਹਾਂ।
ਤੇ ਘਰਦਿਆਂ ਨੇ ਕੁਝ ਕਿਹਾ ਨਹੀਂ, ਰਿਸ਼ਤੇਦਾਰਾਂ ਨੇ ਕਦੇ ਕਿਹਾ ਨਹੀਂ, ਦੋਸਤਾਂ ਨੇ ਨਹੀਂ ਕਿਹਾ ਯਾਰ ਕਿਹੜੇ ਚੱਕਰਾਂ ਤੇ ਪੈ ਗਿਆ ਤੂੰ?
ਨਹੀਂ, ਬੇਸਿਕਲੀ ਕੁਝ ਲੋਕ ਵਿੱਚ ਹੁੰਦੇ ਵੀ ਆ ਬੋਲਣ ਵਾਲੇ, ਡੀਮੋਟੀਵੇਟ ਕਰਨ ਵਾਲੇ, ਤੇ ਉਹ ਤੁਹਾਨੂੰ ਡੀਮੋਟੀਵੇਟ ਨਹੀਂ ਹੋਣਾ, ਬੇਸਿਕਲੀ ਤੁਸੀਂ ਮੋਟੀਵੇਟ ਵੱਲ ਜਾਣਾ ਹੈ। ਜੇ ਡੀਮੋਟੀਵੇਟ ਦੇਖੋਗੇ ਤੇ ਤੁਹਾਡੇ ਇਹੋ ਜਿਹੀ ਗੱਲ ਕਿ ਨਹੀਂ ਆ, ਮਤਲਬ 100 ਦੇ ਵਿੱਚੋਂ ਤੁਹਾਨੂੰ 5-6 ਬੰਦਿਆਂ ਨੇ ਡੀਮੋਟੀਵੇਟ ਕਰਨਾ ਹੀ ਕਰਨਾ ਹੈ। ਮੋਟੀਵੇਟ ਕਰਨ ਵਾਲੇ ਵੀ ਵਿੱਚ ਮੈਨੂੰ ਕਾਫੀ ਮਿਲੇ ਆ।
ਤੇ ਬਾਈ ਜੀ, ਕਦੋਂ ਤਿਆਰੀ ਸ਼ੁਰੂ ਕਰਦੇ ਹੋ ਲੱਸੀ ਦੀ? ਕਿਉਂਕਿ ਲੱਸੀ ਚਾਟੀ ਲੱਸੀ ਹੈਗੀ, ਕਦੋਂ ਸਵੇਰੇ ਉੱਠਦੇ ਹੋ? ਸਾਰਾ ਧਿਆਨ ਸਾਰਾ ਇਹਦੇ ਵਿੱਚ ਹੀ ਹੈ ਕਿ ਹੋਰ ਵੀ ਕੋਈ ਕੰਮ ਕਰਦੇ ਹੋ?
ਨਹੀਂ, ਸਾਰਾ ਹੀ ਧਿਆਨ ਮੇਰਾ ਇਹਦੇ ਵਿੱਚ ਆ। ਬੇਸਿਕਲੀ 6 ਵਜੇ ਮੈਂ ਸਵੇਰੇ ਮਾਰਨਿੰਗ ਉੱਠ ਜਾਣਾ ਹੈ। 6 ਵਜੇ ਤੋਂ ਬਾਅਦ ਪ੍ਰੋਸੈਸ ਚਾਲੂ ਹੋ ਜਾਂਦੀ ਹੈ ਮੇਰੀ। ਮੈਂ ਜਿਹੜਾ ਦਹੀਂ ਹੈਗਾ ਸਵੇਰੇ ਰਾਤ ਨੂੰ ਜਮਾਇਆ ਹੁੰਦਾ, ਉਹਨੂੰ ਚੁੱਕਣਾ ਹੁੰਦਾ, ਫਰਿੱਜ 'ਚ ਲੈ ਕੇ ਜਾਣਾ ਹੁੰਦਾ ਤੇ ਉਸ ਤੋਂ ਬਾਅਦ 6 ਵਜੇ ਤੋਂ ਸਾਰੀ ਪ੍ਰੋਸੈਸ ਚਾਲੂ ਹੋ ਜਾਂਦੀ ਹੈ। ਬਰਫ਼ ਲੈ ਕੇ ਆਉਣੀ ਹੈ, ਬਰਫ਼ ਲਾਉਣੀ ਹੈ ਸਾਈਡ ਤੇ, ਲੱਸੀ ਬਣਾਉਣੀ ਹੈ, ਲੱਸੀ ਬਣਾ ਕੇ ਕੰਟੇਨਰ 'ਚ ਪਾਉਣੀ ਹੈ, ਸਮਾਨ ਲੋਡ ਕਰਨਾ ਹੈ ਗੱਡੀ ਦੇ ਵਿੱਚ, ਫਿਰ ਗੱਡੀ ਤੋਂ ਲੋਡ ਕਰਕੇ ਇੱਥੇ ਲੈ ਕੇ ਆਉਣਾ ਸਮਾਨ। ਅਪਰੋਕਸੀਮੇਟਲੀ 12 12:30 ਮੈਂ ਇੱਥੇ ਆ ਜਾਣਾ ਮਾਲਵੀਆ ਰੋਡ ਤੇ, ਤੇ ਸ਼ਾਮ ਦੇ ਮੈਨੂੰ 5, 6, 7 ਵੱਜ ਜਾਂਦੇ ਆ। ਜਦੋਂ ਤੱਕ ਮੇਰੇ ਕੋਲ ਮਾਲ ਹੁੰਦਾ, ਉਦੋਂ ਤੱਕ ਮੈਂ ਇੱਥੇ ਰਹਿੰਦਾ।
ਬਾਈ, ਜਿਹੜੇ ਗ੍ਰਾਹਕ ਆਉਂਦੇ, ਜੋ ਤੁਹਾਡੇ ਲੱਸੀ ਪੀਣ ਆਉਂਦੇ ਆ, ਕਹਿੰਦੇ ਵੀ ਹੋਣੇ ਕਿ ਤੂੰ ਕਿਹੜਾ ਕੰਮ ਕਰ ਲੱਸੀ, ਉਹਨਾਂ ਦਾ ਗ੍ਰਾਹਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੁੰਦਾ ਤੁਹਾਡੇ ਪ੍ਰਤੀ?
ਗ੍ਰਾਹਕ ਬੇਸਿਕਲੀ ਦੇਖੋ, ਕਸਟਮਰ ਨੂੰ ਤੁਸੀਂ ਵਧੀਆ ਚੀਜ਼ ਦੋਗੇ ਤਾਂ ਡੈਫੀਨੇਟਲੀ ਤੁਹਾਡੇ ਕੋਲ ਆਊਗਾ। ਮੈਂ ਉਹਨਾਂ ਨੂੰ ਮੈਂਗੋ ਲੱਸੀ ਦਿੰਦਾ ਪਿਆ, ਜਿਹਦੇ ਵਿੱਚ ਮੈਂ ਮੈਂਗੋ ਕ੍ਰਸ਼ ਦਾ ਯੂਜ਼ ਕਰਦਾ ਹਾਂ ਤੇ ਮੈਂਗੋ ਪਲਪ ਦਾ ਯੂਜ਼ ਕਰਦਾ ਸੀ, ਤੇ ਉਹ ਮੈਂ ਕਰਦਾ ਪਿਆ ਤਾਂ ਉਹਨਾਂ ਨੂੰ ਟੇਸਟ ਵਧੀਆ ਲੱਗਦਾ ਪਿਆ, ਲੋਕੀ ਆਉਂਦੇ ਪਏ ਮੇਰੇ ਕੋਲ ਲੈਣ। ਮੈਂ ਯੋਗਟ ਵੀ ਨਾਲ ਐਡ ਕੀਤਾ ਹੁਣ ਜਿਮ ਵਾਲੇ ਮੁੰਡਿਆਂ ਵਾਸਤੇ। ਮੈਂ ਯੋਗਟ ਹੈ, ਮੈਂਗੋ ਤੇ ਸਟ੍ਰਾਬੇਰੀ ਯੋਗਟ ਐਡ ਕੀਤਾ, ਉਹ 'ਚ ਤੁਹਾਨੂੰ ਪ੍ਰੋਟੀਨ ਜ਼ਿਆਦਾ ਮਿਲਦਾ। ਦੋ ਮੇਰੇ ਕੋਲ ਲੱਸੀਆਂ ਮਿਲ ਜਾਂਦੀਆਂ, ਮੈਂਗੋ ਤੇ ਨਮਕੀਨ।
ਕੀ ਰੇਟ ਕੀ ਹੈ ਬਾਈ ਜੀ?
30 ਰੁਪਇਆ ਮੈਂਗੋ ਲੱਸੀ ਦਾ ਸਟਾਰਟ ਹੋ ਜਾਂਦਾ ਤੇ ਨਮਕੀਨ ਜਿਹੜੀ ਹੈਗੀ 20 ਰੁਪਏ ਦਾ, ਤੇ ਯੋਗਟ ਜਿਹੜਾ ਹੈਗਾ 60 ਰੁਪੀਸ ਦਾ ਸਟਾਰਟ ਹੋ ਜਾਂਦਾ, 320 ml।
Baba ji, ਮਿਹਨਤ ਕਰ ਰਿਹਾ ਨੌਜਵਾਨ ਪੁੱਤ, ਅਕਸਰ ਜਿਹੜਾ ਪੰਜਾਬ ਦਾ ਗੱਭਰੂ ਆ ਬਾਹਰ ਜਾਂਦਾ ਵਾ, ਬੁਰੀ ਸੰਗਤ ਵੱਲ ਪੈ ਜਾਂਦਾ ਵਾ, ਨੌਜਵਾਨ ਮਿਹਨਤ ਕਰ ਰਿਹਾ, ਕੀ ਕਹਿਣਾ ਚਾਹੋਗੇ?
ਭਾਜੀ, ਮੇਰੀ ਅਰਜ਼ ਇਹ ਆ, ਇੱਥੇ ਮਿਹਨਤ ਕਰਨ ਨਾਲ ਕਾਮਯਾਬੀ। ਇੱਥੋਂ ਜੇ ਜ਼ਮੀਨਾਂ ਵੇਚਦੇ ਜ਼ਿਮੀਂਦਾਰ ਭਰਾ ਸਾਡੇ, ਜ਼ਮੀਨਾਂ ਵੇਚ ਕੇ ਬਾਹਰ ਜਾਂਦੇ, ਬਾਹਰ ਨਹੀਂ ਸੈੱਟ ਹੁੰਦੇ, ਜ਼ਮੀਨਾਂ ਸਾਰੀਆਂ ਜਾ ਰਹੀਆਂ, ਬਾਹਰੋਂ ਪੈਸਾ ਨਹੀਂ ਇੰਨਾ ਕਮਾਇਆ ਜਾਂਦਾ। ਬਾਹਰ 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 ਜਾਣਾ, ਹਜ਼ਾਰਾਂ ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਇੱਥੇ ਗਹਿਣੇ ਪਾਤੀਆਂ, ਵੇਚਤੀਆਂ, ਬਾਹਰ ਜਾਂਦੇ ਫੇਰ ਕਾਮਯਾਬੀ।
ਲੱਗਦਾ ਕਿ ਇੱਥੇ ਮਿਹਨਤ ਕਰਕੇ ਸਭ ਕੁਝ ਹੈਗਾ।
ਆਪਣਾ ਦੇਸ਼ ਜਿਹੜਾ ਨਾ ਪਛਾਂ ਜਾ ਰਿਹਾ, ਪਛਾਂ ਜਾ ਰਿਹਾ, ਇੱਥੇ ਕਰਾਂਗੇ ਤੇ ਜੇ ਅਸੀਂ ਕਾਮਯਾਬ।
ਕੈਮਰਾਮੈਨ ਮਾਨਵ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, amritsar.